ਕਿ ਜਦੋਂ ਪੰਜਾਬ ਦੇ ਵਿੱਚ ਖਾੜਕੂ ਸੰਘਰਸ਼ ਚੱਲਦਾ ਸੀ ਤਾਂ ਸਰਕਾਰ ਨੇ ਪੰਜਾਬ ਪੁਲਿਸ ਦੀ ਹਾਜ਼ਰੀ ਨਾਲ ਖਾੜੇ ਲਵਾਏ। ਜਿਹੜਾ ਅੱਜ ਮੁੱਖ ਮੰਤਰੀ ਬਣਿਆ ਹੋਇਆ ਹੈ, ਇਹ ਵੀ ਆਉਂਦਾ ਸੀ ਚੁਟਕਲੇ ਸੁਣਾਉਣ ਉਦੋਂ ਸਰਕਾਰ ਦੀ ਪੁਲਿਸ ਦੀ ਹਾਜ਼ਰੀ 'ਚ। ਜਿਨ੍ਹਾਂ ਦੀ ਉਮਰ 50 ਸਾਲ ਤੋਂ ਉੱਤੇ ਆ, ਯਾਦ ਕਰਨ ਉਹ ਕਿ ਸਾਰੇ ਪੰਜਾਬ 'ਚ ਪੁਲਿਸ ਨੇ ਖਾੜੇ ਲਵਾਏ, ਰੈੱਡ ਕਰਾਸ ਨੇ ਖਾੜੇ ਲਵਾਏ, ਗਾਉਣ ਵਜਾਉਣ ਚਲਾਇਆ। ਜਦੋਂ ਸਾਡੇ ਪੰਜਾਬ 'ਚ ਇੱਥੇ ਗਲੀਆਂ ਲਹੂ ਨਾਲ ਭਿੱਜੀਆਂ ਹੋਈਆਂ ਸੀ, ਉਦੋਂ ਗਾਣਾ ਚੱਲਿਆ ਕਿ ਘਰ ਦੀ ਸ਼ਰਾਬ ਹੋਵੇ ਤੇ ਆਪਣਾ ਪੰਜਾਬ ਹੋਵੇ। ਮਨੋਰੰਜਨ ਕਦੇ ਵੀ ਸਮਾਂ ਪਾਸ ਨਹੀਂ ਹੈ ਜੀ, ਸ਼ੁੱਧ ਜੰਗ ਹੈ ਬਹੁਤ ਵੱਡੀ। ਗੋਲੀ ਬੰਦੇ ਨੂੰ ਮਾਰਦੀ ਇਕੱਲੇ ਨੂੰ, ਮਨੋਰੰਜਨ ਤੁਹਾਡੀਆਂ ਪੀੜ੍ਹੀਆਂ ਮਾਰ ਦਿੰਦਾ।